ਹਾਂਜੀ, Lohar Education ਤੇ ਤੁਹਾਡਾ ਸਵਾਗਤ ਆ। ਜਿਵੇਂ ਕਿ ਤੁਹਾਨੂੰ ਪਤਾ, ਪੰਜਾਬ PCS ਦਾ ਫਾਰਮ ਆ ਚੁੱਕਾ ਹੈ, ਜਿਹਦੀ ਲਾਸਟ ਤਰੀਕ ਆ 30 ਜਨਵਰੀ ਤੱਕ। ਆਪਾਂ 30 ਜਨਵਰੀ ਤੱਕ ਪੰਜਾਬ PCS ਦਾ ਫਾਰਮ ਫਿਲਅਪ ਕਰ ਸਕਦੇ ਹੈਗੇ ਆ। ਜਿਵੇਂ ਕਿ ਤੁਹਾਨੂੰ ਪਤਾ, ਪੰਜਾਬ PCS ਦਾ ਫਾਰਮ ਜਿਹੜਾ ਕਾਫੀ ਟਾਈਮ ਬਾਅਦ ਰਿਲੀਜ਼ ਹੋਇਆ ਵਾ। ਦੂਸਰੀਆਂ ਸਟੇਟਾਂ ਜਿਵੇਂ UP, Bihar ਹੋ ਗਿਆ ਨਾ, ਇਹਨਾਂ ਦਾ ਆਏ ਸਾਲ ਹੀ PCS ਲਿਆ ਜਾਂਦਾ ਹੈਗਾ ਵਾ। ਤੇ ਪੰਜਾਬ PCS ਦੇ ਵਿੱਚ ਟੋਟਲ 322 ਪੋਸਟਾਂ ਤੇ ਕੁਝ ਪੋਸਟਾਂ ਜਿਹੜੀਆਂ ਵਾ DSP ਦੀਆਂ ਤੇ ਕੁਝ ਪੋਸਟਾਂ ਜਿਹੜੀਆਂ ਵਾ ਤਹਿਸੀਲਦਾਰ ਦੀਆਂ ਵਾ, ਕੁਝ ਅਲੱਗ-ਅਲੱਗ ਡਿਪਾਰਟਮੈਂਟਾਂ ਦੀਆਂ ਹਨ। ਠੀਕ ਹੈ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਾਰਿਆਂ ਨੂੰ ਪਤਾ ਚੱਲ ਜੇ ਆਏ ਹੋਏ ਆ ਨੋਟੀਫਿਕੇਸ਼ਨ ਤੋਂ ਆਪਣਾ ਫਾਰਮ ਫਿਲਅਪ ਕਰ ਸਕੇ। ਠੀਕ ਆ, ਤੇ ਹੁਣ ਆਪਾਂ ਚੱਲਦੀ ਪਈ ਆਪਣੀ ਸੀਰੀਜ਼ ਪੋਲੀਟੀਕਲ ਦੀ, ਠੀਕ ਆ, ਪ੍ਰੀ ਦੇ ਅਨੁਸਾਰ ਚੱਲਦੀ ਪਈ ਆ, ਜੋ ਪ੍ਰੀ ਦੇ ਵਿੱਚ ਆਉਣਾ ਹੈਗਾ ਵਾ। ਠੀਕ ਆ, ਤੇ ਅੱਜ ਆਪਾਂ ਦੇਖਾਂਗੇ ਰਾਈਟ ਟੂ ਫਰੀਡਮ, ਆਪਣੇ ਕਿਹੜੇ ਕਿਹੜੇ ਅਧਿਕਾਰ ਆ ਜਿਹੜੀ ਸਾਨੂੰ ਆਜ਼ਾਦੀ ਮਿਲੀ ਹੋਈ ਆ, ਆਪਾਂ ਕਰ ਸਕਦੇ ਹੈਗੇ ਆ, ਸਾਨੂੰ ਕੋਈ ਨਹੀਂ ਰੋਕ ਸਕਦਾ ਹੈਗਾ। ਠੀਕ ਆ, ਪਹਿਲੇ ਜਿੰਨੇ ਲਾਸਟ ਵੀਡੀਓ ਨਹੀਂ ਦੇਖੀ, ਪਹਿਲਾਂ ਉਹ ਵੀਡੀਓ ਦੇਖ ਆਓ। ਜਿਵੇਂ ਕਿ ਪ੍ਰੋਟੈਕਸ਼ਨ ਆਫ ਸਿਕਸ ਰਾਈਟ, ਠੀਕ ਆ, ਆਪਣਾ ਜਿਹੜਾ ਆਰਟੀਕਲ 19 ਆ, ਇਹ ਆਪਾਂ ਨੂੰ ਪ੍ਰੋਟੈਕਸ਼ਨ ਦਿੰਦਾ ਵਾ ਸਿਕਸ ਰਾਈਟ ਦੀ। ਠੀਕ ਹੈ, ਚੇਤਾ ਰੱਖਣਾ, ਆਰਟੀਕਲ ਜਿਹੜਾ 19 ਆ, ਇਹ ਪ੍ਰੋਟੈਕਸ਼ਨ ਦਿੰਦਾ ਆਪਾਂ ਨੂੰ ਸਿਕਸ ਰਾਈਟ ਦੀ। ਸਿਕਸ ਰਾਈਟ ਦੀ ਆਪਾਂ ਨੂੰ ਪ੍ਰੋਟੈਕਸ਼ਨ ਦਿੰਦਾ। ਉਹ ਸਿਕਸ ਰਾਈਟ ਕਿਹੜੇ ਕਿਹੜੇ ਆ? ਠੀਕ ਆ, ਇਹ ਜਿਹੜਾ ਰਾਈਟ ਟੂ ਫਰੀਡਮ ਹੈ, ਇਹ 19 ਤੋਂ ਲੱਗ ਕੇ 22 ਤੱਕ ਵਾ। ਠੀਕ ਆ, ਆਰਟੀਕਲ 19 ਤੋਂ ਲੱਗ ਕੇ 22 ਤੱਕ ਆਪਾਂ ਨੂੰ ਫਰੀਡਮ ਮਿਲੀ ਹੋਈ ਆ, ਆਪਾਂ ਉਹ ਕੰਮ ਕਰ ਸਕਦੇ ਹੈਗੇ ਆ। ਠੀਕ ਆ, ਤੇ ਜਿਹੜਾ ਆਰਟੀਕਲ 19 ਆ, ਆਰਟੀਕਲ 19 ਦੇ ਵਿੱਚ ਸਿਕਸ ਰਾਈਟ ਜਿਹੜੇ ਆਪਣੇ ਆ, ਛੇ ਰਾਈਟ ਐਵੇਂ ਦੇ ਆ ਜਿਹੜੇ ਆਪਾਂ ਨੂੰ ਆਜ਼ਾਦੀ ਮਿਲੀ ਹੋਈ ਆ, ਆਪਾਂ ਕਰ ਸਕਦੇ ਹੈਗੇ ਆ। ਠੀਕ ਆ, ਉਹ ਕਿਹੜੇ ਕਿਹੜੇ ਹੈਗੇ ਆ, ਦੇਖਦੇ ਆ। ਪਹਿਲਾ ਆ ਗਿਆ ਰਾਈਟ ਟੂ ਫਰੀਡਮ। ਆਪਾਂ ਨੂੰ ਆਜ਼ਾਦੀ ਆ ਸਪੀਚ, ਆਪਾਂ ਕੁਝ ਵੀ ਬੋਲ ਸਕਦੇ ਹੈਗੇ ਆ, ਜੋ ਵੀ ਮਨ ਕਰਦਾ ਵਾ। ਠੀਕ ਆ, ਆਪਾਂ ਨੂੰ ਕੋਈ ਰੋਕ ਨਹੀਂ ਸਕਦਾ, ਜੋ ਵੀ ਤੁਹਾਡਾ ਮਨ ਕਰਦਾ ਵਾ ਤੁਸੀਂ ਬੋਲ ਸਕਦੇ ਹੋ। Right to freedom of speech, ਠੀਕ ਆ, ਜੋ ਵੀ ਤੁਹਾਡੇ ਮਨ ਦੇ ਵਿੱਚ ਵਾ ਤੁਸੀਂ ਬੋਲ ਸਕਦੇ ਹੋ। ਐਂਡ ਐਕਸਪ੍ਰੈਸ਼ਨ, ਜੋ ਵੀ ਜਿਵੇਂ ਦਾ ਮਰਜ਼ੀ ਤੁਸੀਂ ਐਕਸਪ੍ਰੈਸ਼ਨ ਕਰ ਸਕਦੇ ਹੈਗੇ ਹੋ, ਕੋਈ ਇਸ਼ੂ ਨਹੀਂ ਹੈਗਾ। ਜੇਕਰ ਤੁਹਾਨੂੰ ਕੋਈ ਬੋਲਦਾ ਵਾ ਵੀ ਤੂੰ ਇਹ ਵਾਲੀ ਚੀਜ਼ ਨਹੀਂ ਬੋਲਣੀ, ਪਹਿਲਾਂ ਕੀ ਸੀ ਕਿ ਜਦੋਂ ਰਾਜੇ ਮਹਾਰਾਜੇ ਦਾ ਟਾਈਮ ਹੁੰਦਾ ਸੀ, ਹਨਾ, ਉਹਨਾਂ ਨੇ ਜਿਹੜੀ ਚੀਜ਼ ਤੁਹਾਨੂੰ ਬੋਲਤੀ, ਤੁਸੀਂ ਉਹ ਚੀਜ਼ ਨਹੀਂ ਸੀ ਬੋਲ ਸਕਦੇ ਹੈਗੇ। ਤੁਹਾਡੇ ਤੋਂ ਇੰਨੀ ਪਾਵਰ ਨਹੀਂ ਸੀ ਹੈਗੀ ਕਿ ਹਾਂ ਤੁਸੀਂ ਉਹ ਵਾਲਾ ਸ਼ਬਦ ਬੋਲ ਸਕੋ। ਠੀਕ ਆ, ਬਟ ਫਿਰ ਜਦੋਂ ਆਪਣਾ 47 ਤੋਂ ਬਾਅਦ ਆਪਣਾ ਸੰਵਿਧਾਨ ਬਣਿਆ ਵਾ, ਆਪਣੇ ਸੰਵਿਧਾਨ ਦੇ ਵਿੱਚ ਇਹ ਆਪਾਂ ਨੂੰ ਆਜ਼ਾਦੀ ਦਿੱਤੀ ਗਈ ਆ ਕਿ ਤੁਸੀਂ ਕੁਝ ਵੀ ਬੋਲ ਸਕਦੇ ਹੈਗੇ ਹੋ। ਠੀਕ ਆ, ਭਾਵੇਂ ਤੁਸੀਂ ਨੇਤਾ ਬਾਰੇ ਬੋਲ ਦਿਓ, ਭਾਵੇਂ ਪੋਲੀਟਿਕਸ ਬਾਰੇ ਬੋਲ ਦਿਓ, ਕਿਸੇ ਬਾਰੇ ਵੀ, ਜੇਕਰ ਕੋਈ ਕੰਮ ਗਲਤ ਕਰਦਾ ਪਿਆ ਵਾ ਤਾਂ ਤੁਸੀਂ ਉਹਦੇ ਬਾਰੇ ਬੋਲ ਸਕਦੇ ਹੋ, ਹਾਂ ਵੀ ਇਹ ਕੰਮ ਗਲਤ ਵਾ। ਠੀਕ ਆ, ਤੁਹਾਡੇ ਤੋਂ ਤੁਹਾਡਾ ਅਧਿਕਾਰ ਵਾ, ਤੁਹਾਡੇ ਤੋਂ ਤੁਹਾਡਾ ਰਾਈਟ ਹੈਗਾ ਵਾ।
ਫਿਰ ਦੂਸਰਾ ਉਹਨਾਂ ਜਿਹੜਾ ਆਪਣੇ ਸਿਕਸ ਰਾਈਟ ਆ ਨਾ, ਆਪਣੇ ਸਿਕਸ ਰਾਈਟ ਵਾ, ਤੇ ਜਿਹੜਾ ਦੂਸਰਾ ਰਾਈਟ ਮਿਲਿਆ ਵਾ ਆਪਾਂ ਨੂੰ, ਰਾਈਟ ਟੂ ਅਸੈਂਬਲੀ, ਠੀਕ ਆ। ਆਪਾਂ ਅਸੈਂਬਲੀ ਦੇ ਵਿੱਚ ਵੀ ਆਪਾਂ ਇਲੈਕਸ਼ਨ ਦੇ ਵਿੱਚ ਪਾਰਟੀਸਪੇਟ ਕਰ ਸਕਦੇ ਹੈਗੇ ਆ। MP, MLA ਦੀ ਇਲੈਕਸ਼ਨ ਹੁੰਦੀ ਪਈ ਆ ਤਾਂ ਆਪਾਂ ਉਹਦੇ ਵਿੱਚ ਪਾਰਟੀਸਪੇਟ ਕਰ ਸਕਦੇ ਹੈਗੇ ਆ, ਠੀਕ ਆ। ਫਿਰ ਜਿਹੜਾ ਆਪਣਾ ਥਰਡ ਰਾਈਟ ਆ, ਠੀਕ ਆ, right to association, ਠੀਕ ਆ। ਆਪਾਂ ਕੋਈ ਵੀ ਮਤਲਬ ਕੋਈ ਕੰਪਨੀ, ਕੋਈ ਕਾਰਪੋਰੇਟ ਦੇ ਵਿੱਚ ਆਪਾਂ ਪਾਰਟੀਸਪੇਟ ਕਰ ਸਕਦੇ ਹੈਗੇ ਆ, ਨਹੀਂ ਤਾਂ ਆਪਾਂ ਖੁਦ ਦੀ ਐਸੋਸੀਏਸ਼ਨ ਕੋਈ ਓਪਨ ਕਰ ਸਕਦੇ ਹੈਗੇ ਆ, ਕੋਈ ਕੰਪਨੀ ਖੋਲ੍ਹ ਸਕਦੇ ਹੈਗੇ ਆ। ਇਹ ਆਪਣਾ ਰਾਈਟ ਵਾ। ਪਹਿਲਾਂ ਕੀ ਸੀ, ਜਦੋਂ ਮਤਲਬ ਸੰਵਿਧਾਨ ਨਹੀਂ ਸੀ ਬਣਿਆ, ਜਿਹੜੇ ਅਮੀਰ ਲੋਕ ਹੁੰਦੇ ਸੀ ਉਹੀ ਕੰਪਨੀਆਂ ਵਗੈਰਾ ਖੋਲ੍ਹ ਸਕਦੇ, ਜਿਨ੍ਹਾਂ ਦੀ ਰਾਜੇ ਮਹਾਰਾਜਿਆਂ ਨਾਲ ਮਤਲਬ ਚੰਗੀ ਹੈਲੋ ਹਾਏ ਹੁੰਦੀ ਸੀ, ਉਹੀ ਹੀ ਕੰਪਨੀਆਂ ਖੋਲ੍ਹ ਸਕਦੇ ਸੀ। ਜਿਹੜੇ ਨੋਰਮਲ ਬੰਦੇ ਸੀ ਉਹ ਕੰਪਨੀਆਂ ਨਹੀਂ ਸੀ ਖੋਲ੍ਹ ਸਕਦੇ। ਤੇ ਹੁਣ ਐਵੇਂ ਦਾ ਵਾ ਵੀ ਕੋਈ ਵੀ ਬੰਦਾ ਆਪਣੀ ਕੰਪਨੀ ਖੋਲ੍ਹ ਸਕਦਾ ਵਾ, ਕੋਈ ਕਾਰਪੋਰੇਟ ਕਰ ਸਕਦਾ ਹੈਗਾ ਵਾ, ਕੋਈ ਇਸ਼ੂ ਨਹੀਂ ਹੈਗਾ, ਠੀਕ ਆ। ਜਿਹੜਾ ਆਪਣਾ ਫੋਰਥ ਰਾਈਟ ਵਾ, ਰਾਈਟ ਟੂ ਮੂਵ ਫਰੀਲੀ, ਠੀਕ ਹੈ। ਇੰਡੀਆ ਦੇ ਵਿੱਚ ਵਿੱਚ ਆਪਾਂ ਕਿਤੇ ਵੀ ਆ ਜਾ ਸਕਦੇ ਹਾਂ, ਆਪਾਂ ਨੂੰ ਕੋਈ ਨਹੀਂ ਰੋਕੂਗਾ, ਠੀਕ ਆ। ਇਹ ਆਪਣਾ ਰਾਈਟ ਵਾ, ਠੀਕ ਆ। ਰਾਈਟ ਟੂ ਫਰੀਲੀ, ਆਪਾਂ ਮਤਲਬ ਅਪ ਡਾਊਨ ਜਿੱਥੇ ਮਰਜ਼ੀ ਇੰਡੀਆ ਦੇ ਵਿੱਚ ਆ ਜਾ ਸਕਦੇ, ਆਪਾਂ ਨੂੰ ਕੋਈ ਨਹੀਂ ਰੋਕੂਗਾ ਵੀ ਹਾਂ ਵੀ ਤੂੰ ਕੀ ਇੱਧਰ ਆਇਆ ਵਾ, ਕਿਉਂ ਆਇਆ ਵਾ, ਕਿਵੇਂ ਆਇਆ, ਹੈ ਨਾ। ਇਹ ਆਪਣਾ ਰਾਈਟ ਵਾ। ਜੇ ਤੁਹਾਨੂੰ ਕੋਈ ਪੁੱਛਦਾ ਵਾ ਕਿਹੜਾ ਰਾਈਟ ਵਾ, ਤਾਂ ਆਰਟੀਕਲ 19, ਠੀਕ ਹੈ। ਆਰਟੀਕਲ 19 ਆਪਾਂ ਨੂੰ ਇੰਨੀ ਪਾਵਰ ਦਿੰਦਾ ਵਾ ਕਿ ਆਪਾਂ ਇੰਡੀਆ ਦੇ ਵਿੱਚ ਵਿੱਚ ਕਿਤੇ ਵੀ ਆ ਜਾ ਸਕਦੇ, ਆਪਾਂ ਨੂੰ ਕੋਈ ਨਹੀਂ ਰੋਕੂਗਾ, ਆਰਟੀਕਲ 19। ਇਹਨਾਂ ਨੂੰ ਡਿਟੇਲ ਦੇ ਵਿੱਚ ਵੀ ਆਪਾਂ ਦੇਖਾਂਗੇ ਨੈਕਸਟ ਵੀਡੀਓ ਦੇ ਵਿੱਚ, ਠੀਕ ਆ। ਫਿਰ ਨੈਕਸਟ ਜਿਹੜਾ ਰਾਈਟ ਵਾ, right to reside, settle of any part of the territory। ਫਿਰ ਆਪਾਂ ਕਿਸੇ ਵੀ ਮਤਲਬ ਇੰਡੀਆ ਦੇ ਵਿੱਚ ਵਿੱਚ ਕਿਤੇ ਵੀ ਆਪਾਂ ਸੈਟਲ ਹੋ ਸਕਦੇ ਹੈਗੇ ਆ, ਕਿਤੇ ਵੀ ਆਪਾਂ ਰਹਿ ਸਕਦੇ, ਕਿਤੇ ਵੀ ਆਪਾਂ ਘਰ ਬਣਾ ਸਕਦੇ ਹੈਗੇ ਆ। ਹਾਂ, ਹੁਣ ਕੁਝ ਸਟੇਟਾਂ ਨੇ ਇੱਦਾਂ ਮਨ੍ਹਾ ਕਰਤਾ ਹੈਗਾ ਵਾ ਵੀ ਤੁਸੀਂ ਜਗ੍ਹਾ ਨਹੀਂ ਲੈ ਸਕਦੇ, ਬਟ ਜੇਕਰ ਆਪਾਂ ਸੰਵਿਧਾਨ ਦੇ ਅਨੁਸਾਰ ਦੇਖੀਏ ਤਾਂ ਆਪਾਂ ਕਿਤੇ ਵੀ ਸੈਟਲ ਹੋ ਸਕਦੇ ਹੈਗੇ ਆ, ਕਿਤੇ ਵੀ ਟੈਰੀਟਰੀ ਦੇ ਵਿੱਚ, ਬਟ ਉਹ ਇੰਡੀਆ ਦੇ ਵਿੱਚ ਹੋਣੀ ਚਾਹੀਦੀ। ਆਪਾਂ ਸੈਟਲ ਹੋ ਸਕਦੇ ਹੈਗੇ ਆ, ਇਹ ਆਪਣਾ ਅਧਿਕਾਰ ਵਾ, ਆਪਣਾ ਰਾਈਟ ਵਾ, ਠੀਕ ਆ। ਫਿਰ ਉਹਨਾਂ ਆਖਿਆ ਰਾਈਟ ਟੂ ਪ੍ਰੈਕਟਿਸ ਪ੍ਰੋਫੈਸ਼ਨ, ਆਪਣਾ ਕੋਈ ਵੀ ਪ੍ਰੋਫੈਸ਼ਨ ਆ, ਠੀਕ ਆ, ਕਿਸੇ ਵੀ ਤਰ੍ਹਾਂ ਦਾ ਪ੍ਰੋਫੈਸ਼ਨ ਆ, ਤੁਸੀਂ ਉਹਦੀ ਪ੍ਰੈਕਟਿਸ ਕਰ ਸਕਦੇ ਹੈਗੇ ਹੋ, ਤੁਸੀਂ ਉਹਨੂੰ ਫੋਲੋ ਕਰ ਸਕਦੇ ਹੈਗੇ ਹੋ। ਤੁਸੀਂ ਜਿਹਨੂੰ ਚਾਹੋ ਉਸੇ ਧਰਮ ਨੂੰ ਮੰਨ ਸਕਦੇ ਹੈਗੇ ਹੋ, ਤੁਹਾਨੂੰ ਕੋਈ ਨਹੀਂ ਰੋਕੂਗਾ ਵੀ ਹਾਂ ਵੀ ਤੂੰ ਇਹ ਵਾਲਾ ਧਰਮ ਨੂੰ ਕਿਉਂ ਮੰਨਦਾ ਪਿਆ ਵਾ, ਤੂੰ ਇਹ ਵਾਲਾ ਕੰਮ ਕਿਉਂ ਕਰਦਾ ਪਿਆ ਵਾ, ਹੈ ਨਾ। ਤੁਹਾਡੇ ਤੋਂ ਰਾਈਟ ਹੈਗਾ ਵਾ ਵੀ ਤੁਸੀਂ ਕਿਸੇ ਵੀ ਪ੍ਰੋਫੈਸ਼ਨ ਨੂੰ ਫੋਲੋ ਕਰ ਸਕਦੇ ਹੈਗੇ ਹੋ, ਠੀਕ ਆ, ਔਰ ਕੈਰੀ ਕਰ ਸਕਦੇ ਹੈਗੇ ਹੋ। ਕੀ ਕੈਰੀ ਕਰਨਾ ਉਹ ਆਪਾਂ ਨੈਕਸਟ ਵੀਡੀਓ ਦੇ ਵਿੱਚ ਦੇਖਾਂਗੇ, ਹੈ ਨਾ। ਕੋਈ ਵੀ ਆਕੂਪੇਸ਼ਨ ਕਰ ਸਕਦੇ ਹੈਗੇ ਹੋ, ਕੋਈ ਵੀ ਬਿਜ਼ਨਸ ਕਰ ਸਕਦੇ ਹੈਗੇ ਹੋ, ਟ੍ਰੇਡ, ਹੈ ਨਾ, ਕੋਈ ਬਿਜ਼ਨਸ ਕਰ ਸਕਦੇ ਹੈਗੇ ਹੋ, ਠੀਕ ਆ। ਜਿਹੜੇ ਹੁਣ ਇਸ ਟਾਈਮ ਆਪਣੇ ਰਾਈਟ ਵਾ, ਇਹ ਸਿਕਸ ਰਾਈਟ ਵਾ, ਠੀਕ ਹੈ। ਜਿਹੜੇ ਕਰ ਹੁਣ ਆਪਾਂ ਨੂੰ ਰਾਈਟ ਮਿਲੇ ਆ, ਸਿਕਸ ਰਾਈਟ ਮਿਲੇ ਆ। ਉਹਦਾ ਜੇਕਰ ਉਹਨਾਂ ਆਖਿਆ ਵਾ ਓਰੀਜਨਲੀ ਆਪਾਂ ਰਾਈਟ ਵੇਖੀਏ ਤਾਂ ਓਰੀਜਨਲੀ ਜਿਹੜਾ ਆਰਟੀਕਲ 19 ਆ, ਆਰਟੀਕਲ 19 ਕੀ ਕਹਿੰਦਾ ਵਾ? ਕੰਟੇਨ ਕਰਕੇ ਰੱਖਦਾ ਸੈਵਨ ਰਾਈਟ, ਜਿਹੜੇ ਓਰੀਜਨਲੀ ਮਤਲਬ ਜਦੋਂ ਕਨਸਟੀਟਿਊਸ਼ਨ ਬਣਿਆ ਸੀ, ਜਦੋਂ ਸੰਵਿਧਾਨ ਬਣਿਆ ਸੀ, ਉਦੋਂ ਇਹਦੇ ਵਿੱਚ ਰਾਈਟ ਕਿੰਨੇ ਸੀ? 7, 7 ਰਾਈਟ ਸੀ ਟੋਟਲ ਜਦੋਂ ਸੰਵਿਧਾਨ ਬਣਿਆ ਸੀ। ਹੁਣ ਆਪਣੇ ਕੋਲ ਕਿੰਨੇ ਰਹਿ ਗਏ ਆ? 6। ਹੁਣ ਆਪਣੇ ਤੋਂ 6 ਰਾਈਟ ਰਹਿ ਗਏ ਆ। ਜਦੋਂ ਸੰਵਿਧਾਨ ਬਣਿਆ ਸੀ ਉਦੋਂ 7 ਸੀ, ਠੀਕ ਆ। ਬਟ ਆਂਦਾ right to acquire, hold and dispose property। ਇੱਕ ਸੀ ਪ੍ਰਾਪਰਟੀ, ਰਾਈਟ ਟੂ ਪ੍ਰਾਪਰਟੀ। ਆਪਾਂ ਕਿਤੇ ਵੀ ਆਪਣੀ ਪ੍ਰਾਪਰਟੀ ਜਿਹੜੀ ਆ ਉਹਦੇ ਦਾ ਆਪਣਾ ਰਾਈਟ ਸੀ, ਠੀਕ ਆ। ਤੇ ਬਟ ਉਹਨਾਂ ਨੇ ਕੀ ਕੀਤਾ ਵੀ ਡਿਲੀਟ ਕੀਤਾ ਵਾ, ਜਿਹੜਾ ਰਾਈਟ ਟੂ ਪ੍ਰਾਪਰਟੀ ਇਹਨੂੰ ਡਿਲੀਟ ਕਰਤਾ ਸੀ। 44 ਅਮੈਂਡਮੈਂਟ ਹੋਇਆ ਸੀ 1978 ਦੇ ਵਿੱਚ। 1978 ਦੇ ਵਿੱਚ ਜਿਹੜਾ ਰਾਈਟ ਟੂ ਪ੍ਰਾਪਰਟੀ ਡਿਲੀਟ ਕਰਤਾ ਸੀ। ਰਾਈਟ ਟੂ ਪ੍ਰਾਪਰਟੀ ਕਿਉਂ ਡਿਲੀਟ ਕੀਤਾ, ਇਹਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ ਵੇਖਾਂਗੇ। ਪਹਿਲਾਂ ਕੀ ਸੀ ਰਾਈਟ ਟੂ ਪ੍ਰਾਪਰਟੀ? ਜਿਵੇਂ ਕਿਸੇ ਦਾ ਘਰ ਵਾ ਹਨਾ, ਉਹਦੇ ਥੱਲੇ ਸੋਨੇ ਦੀ ਖਜ਼ਾਨ ਮਿਲ ਗਿਆ ਵਾ ਹਨਾ, ਤੇ ਉਹ ਜਿਹੜਾ ਸੋਨੇ ਦਾ ਖਜ਼ਾਨ ਸੀ ਉਹ ਜਿਹਦਾ ਘਰ ਵਾ ਉਹਦਾ ਹੱਕ ਹੁੰਦਾ ਸੀ, ਪਹਿਲਾਂ ਐਵੇਂ ਸੀ ਹਨਾ। ਬਟ ਫਿਰ ਜਦੋਂ ਸਰਕਾਰ ਨੂੰ ਪਤਾ ਚੱਲਿਆ ਕਿ ਇਹਦੇ ਵਿੱਚ ਤੇ ਸਾਨੂੰ ਨੁਕਸਾਨ ਹੋਵੇਗਾ ਹਨਾ, ਤੇ ਹੁਣ ਕੀ ਆ ਵੀ ਜੇਕਰ ਕਿਸੇ ਦੇ ਘਰ ਦੇ ਥੱਲੇ ਸੋਨੇ ਦਾ ਖਜ਼ਾਨ ਜਾਂ ਤੇਲ ਦੀ ਮਤਲਬ ਪਤਾ ਲੱਗਦਾ ਵਾ ਹਨਾ, ਖੋਜ ਹੁੰਦੀ ਆ, ਤੇ ਉੱਥੋਂ ਸਰਕਾਰ ਉਹਨੂੰ ਮਤਲਬ ਚੁੱਕ ਕੇ ਉਹਨੂੰ ਨਵਾਂ ਘਰ ਬਣਾ ਕੇ ਤੇ ਉਹ ਵਾਲੀ ਜਿਹੜੀ ਜਗ੍ਹਾ ਹੋਊਗੀ ਉਹਦੇ ਸਰਕਾਰ ਕਬਜ਼ਾ ਕਰ ਲੂਗੀ, ਠੀਕ ਆ। ਇਹ ਕਦੋਂ ਬਣਿਆ ਸੀ? ਇਹ ਜਿਹੜਾ ਰਾਈਟ ਟੂ ਪ੍ਰਾਪਰਟੀ ਨੂੰ ਡਿਲੀਟ ਕਰਤਾ ਸੀ, 44 ਅਮੈਂਡਮੈਂਟ ਹੋਇਆ ਸੀ 1978 ਦੇ ਵਿੱਚ। 1978 ਦੇ ਵਿੱਚ ਜਿਹੜਾ ਇਹ ਰਾਈਟ ਟੂ ਪ੍ਰਾਪਰਟੀ ਇਹਨੂੰ ਡਿਲੀਟ ਕਰਤਾ ਸੀ, ਠੀਕ ਆ। ਫਿਰ ਆਂਦਾ these six right are protect against only state action, ਠੀਕ ਆ, ਐਂਡ not private individual. ਜਿੰਨੇ ਵੀ ਮਤਲਬ ਇਹ ਆਪਾਂ ਨੂੰ ਰਾਈਟ ਮਿਲੇ ਹੋਏ, ਇਹ ਮਤਲਬ ਸਰਕਾਰ ਦੇ ਲਈ ਮਿਲੇ ਆ, ਕੋਈ ਪ੍ਰਾਈਵੇਟ ਦੇ ਲਈ ਨਹੀਂ ਮਿਲੇ। ਫਿਰ ਆਂਦਾ moreover, these right are available only citizen and shareholder of the company. But ਜਿਹੜੇ ਰਾਈਟ ਆਪਾਂ ਨੂੰ ਸਿਕਸ ਰਾਈਟ ਮਿਲੇ ਆ ਨਾ, ਇਹ ਆਪਾਂ ਨੂੰ ਸਿਟੀਜ਼ਨ ਦੇ ਲਈ ਮਿਲੇ ਆ, ਫੋਰਨਰ ਦੇ ਲਈ ਨਹੀਂ ਮਿਲੇ। ਉਹਨਾਂ ਆਖਿਆ ਨਾਟ ਫੋਰਨਰ, ਕੋਈ ਬਾਹਰੋਂ ਬੰਦਾ ਆਣ ਕੇ ਇਹ ਵਾਲੇ ਰਾਈਟ ਨਹੀਂ ਲੈ ਸਕਦਾ ਹੈਗਾ, ਠੀਕ ਆ। ਫਿਰ ਉਹਨਾਂ ਆਖਿਆ the state can impose reasonable restriction of enjoyment of six right. State ਜਿਹੜੀ ਆ, ਫਿਰ ਉਹਨਾਂ ਇਹ ਵੀ ਆਖਿਆ ਸਟੇਟ ਜਿਹੜੀ ਆ ਕੁਝ ਮਤਲਬ ਰਿਸਟ੍ਰਿਕਸ਼ਨ ਇਹਦੇ ਵਿੱਚ ਇਹਦੇ ਤੇ ਲਾ ਸਕਦੀ ਹੈਗੀ ਆ ਕੁਝ।